ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਪੂਰਾ ਜ਼ੋਰ ਲੱਗਾ ਹੋਇਆ ਵਾ ਕੇਂਦਰ ਸਰਕਾਰ ਦਾ ਤੇ ਪੰਜਾਬ ਸਰਕਾਰ ਵੀ ਨਾਲ ਰਲਈ ਹੋਈ ਆ 1948 ਦਾ ਬਿਜਲੀ ਐਕਟ ਜਿਹੜਾ ਕਿਸਾਨਾਂ ਮਜ਼ਦੂਰਾਂ ਮਲਾਜ਼ਮਾਂ ਤੇ ਆਮ ਖਪਤਕਾਰਾਂ ਦੇ ਹੱਕ ਵਿੱਚ ਸੀਗਾ ਜਿਹਦੇ ਵਿੱਚ ਖਪਤਕਾਰ ਕੋਲ 3% ਤੋਂ ਵੱਧ ਮੁਨਾਫਾ ਲੈਣ ਦੀ ਮਨਾਹੀ ਸੀ ਉਨੂੰ ਖਤਮ ਕਰਨ ਲਈ ਜਦੋਂ ਕਾਰਪੋਰੇਟ ਦੀਆਂ ਕੰਪਨੀਆਂ ਨੂੰ ਬਿਜਲੀ ਸੈਕਟਰ ਵਿੱਚ ਲਿਆਂਦਾ ਗਿਆ ਉਦੋਂ 2003 ਐਕਟ ਬਿਜਲੀ ਐਕਟ ਲਿਆਂਦਾ ਗਿਆ ਪਾਰਲੀਮੈਂਟ ਦੇ ਵਿੱਚ ਤੇ ਸਾਰੀਆਂ ਪਾਰਟੀਆਂ ਭਾਵੇਂ ਕਾਂਗਰਸ ਸੀ ਚਾਹੇ ਕਾਲੀ ਰਲ ਸੀ ਚਾਹੇ ਭਾਜਪਾ ਸੀ ਰਲ ਕੇ ਕਾਨੂੰਨ ਲੈ ਕੇ ਆਏ ਜਿਹਦੇ ਵਿੱਚ ਖਪਤਕਾਰਾਂ ਨੂੰ ਘੱਟੋ ਘੱਟ ਮੁਨਾਫਾ 16% ਲੈਣ ਦੀ ਇਜਾਜ਼ਤ ਦਿੱਤੀ ਗਈ ਤੇ ਜਿਹੜੀ ਪ੍ਰਾਈਵੇਟ ਕੰਪਨੀਆਂ ਉਹਨਾਂ ਨੂੰ ਬਿਜਲੀ ਪੈਦਾ ਕਰਨ ਦੇ ਅਧਿਕਾਰ ਦਿੱਤੇ ਗਏ ਹੁਣ ਜਿਹੜਾ ਵਾ 2020 ਤੋਂ ਜਿਹਨੂੰ ਅਸੀਂ ਪਹਿਲਾਂ ਬਿਜਲੀ ਸੋਧ ਬਿੱਲ 2020 ਕਹਿੰਦੇ ਸੀਗੇ ਪਿਛਲੀ ਵਾਰ ਮੋਦੀ ਸਰਕਾਰ ਨੇ ਉਹਨੂੰ ਪਾਰਲੀਮੈਂਟ ਚ ਲਿਆਂਦਾ ਉਹ ਸਟੈਂਡਿੰਗ ਕਮੇਟੀ ਕੋਲ ਚਲਾ ਗਿਆ ਕਿਉਂਕਿ ਪਿਛਲੀ ਸਰਕਾਰ ਖਤਮ ਹੋ ਗਈ ਔਰ ਨਵੀਂ ਸਰਕਾਰ ਫੇਰ ਆਈ ਭਾਵੇਂ ਉਹੀ ਆ ਗਈ ਆ ਐਤ ਕੀ ਮਾਨਸੂਨ 70 ਜਿਵੇਂ ਤੁਸੀਂ ਸੁਣ ਰਹੇ ਹੋ 21 ਆਪਣਾ ਜੁਲਾਈ ਤੋਂ ਸ਼ੁਰੂ ਹੋ ਰਿਹਾ ਵਾ ਤੇ ਐਰ ਕੀ ਮਾਨਸੂਨ 70 ਦੇ ਵਿੱਚ ਜਿਹੜਾ ਵਾ ਬਿਜਲੀ ਸੋਧ ਬਿੱਲ 2025 ਲਿਆਉਣ ਦੀ ਤਿਆਰੀ ਹੈਗੀ ਆ। ਔਰ ਇਹਦੇ ਇਹ ਜੇ ਬਿੱਲ ਆਉਂਦਾ ਵਾ, ਪਾਸ ਹੁੰਦਾ ਵਾ ਤੇ ਬਿਜਲੀ ਦਾ ਰੇਟ ਤੈਅ ਕਰਨ ਦਾ ਅਧਿਕਾਰ ਪ੍ਰਾਈਵੇਟ ਕੰਪਨੀਆਂ ਨੂੰ ਦਿੱਤਾ ਜਾਊਗਾ ਔਰ ਬਿਜਲੀ ਬੋਰਡ ਨੂੰ ਕਿਸੇ ਨਿੱਜੀ ਹੱਥਾਂ ਵਿੱਚ ਵੇਚਿਆ ਜਾਊਗਾ। ਜਿਹੜੀ ਐਮ ਕਾਮ ਆ ਇਸ ਬੜੇ ਵੀ ਉਹਦਾ ਲਗਭਗ ਠੇਕਾ ਜੜਾ ਵਾ ਉਹ ਅਦਾਨੀ ਜੀ ਕੋ ਚਲਾ ਗਿਆ ਜਿਹੜੇ ਗ੍ਰਿਡ ਵਗੈਰਾ ਹੈਗੇ ਨੇ ਔਰ ਬਿਜਲੀ ਬੋਰਡ ਵੇਚਣ ਦੀਆਂ ਤਿਆਰੀਆਂ ਹੋ ਰਹੀਆਂ ਵਾਂ ਤੁਹਾਨੂੰ ਪਤਾ ਵਾ ਜਿਹੜਾ 2003 ਐਟ ਪ੍ਰਾਈਵੇਟ ਥਰਮਲ ਪਲਾਂਟ ਪੰਜਾਬ ਦੇ ਅੰਦਰ ਲੱਗੇ ਜਿਹਨੂੰ ਪਾਵਰ ਪਰਚੇਜ ਐਗਰੀਮੈਂਟ ਕਹਿੰਦੇ ਆ ਉਸ ਵੇਲੇ ਦੀ ਸਰਕਾਰ ਨੇ ਬਹੁਤ ਮਹਿੰਗੇ ਪਾਸ ਸਮਝੌਤੇ ਕੀਤੇ ਸੀ ਅਜੇ ਤੱਕ ਉਹਨਾਂ ਨੂੰ ਭਗਵੰਤਮਾਨ ਸਰਕਾਰ ਜਿਹੜੀ ਕਹਿੰਦੀ ਅਸੀਂ ਲੋਕਾਂ ਦੇ ਹੱਕ ਵਿੱਚ ਆ ਭਗਵੰਤਮਾਨ ਜੀ ਨੂੰ ਪੁੱਛੂੰਗਾ ਮੈਂ ਕਿ ਜਿਹੜਾ ਪਾਵਰ ਪਰਚੇਜ ਐਗਰੀਮੈਂਟ ਪੀਪੀਏ ਜਿਹੜਾ ਹੋਇਆ ਸੀ ਉਹਨੂੰ ਅਜੇ ਤੱਕ ਖਤਮ ਕਿਉਂ ਨਹੀਂ ਕੀਤਾ ਗਿਆ ਲੋਕਾਂ ਦੇ ਪੱਖ ਵਿੱਚ ਤੇ ਹੁਣ ਜਿਵੇਂ ਕੇਂਦਰ ਦੇ ਮੰਤਰੀ ਸਾਹਿਬਾਨ ਮਨੋਹਰ لال ਖੱਟਰ ਦਾ ਬਿਆਨ ਆ ਗਿਆ ਕਿ 31 ਅਗਸਤ ਤੱਕ ਸਾਰੇ ਜਿਹੜੇ ਮੁਲਾਜ਼ਮ ਆ ਉਹਨਾਂ ਮੁਲਾਜ਼ਮਾਂ ਦੇ ਘਰਾਂ ਅੱਗੇ ਚਿਪ ਵਾਲੇ ਮੀਟਰ ਲਾ ਦਿੱਤੇ ਜਾਣਗੇ ਤੋਂ ਅੰਦਰ ਖਾਤੇ ਬਿਜਲੀ ਬੋਰਡ ਨੂੰ ਵੈਸੇ ਪ੍ਰਾਈਵੇਟ ਕੀਤਾ ਜਾ ਰਿਹਾ ਔਰ ਹੁਣ ਪੂਰੀ ਤਰ੍ਹਾਂ ਬਿਜਲੀ ਬੋਰਡ ਨੂੰ ਵੇਚਣ ਦੀ ਤਿਆਰੀ ਹੋ ਰਹੀ ਆ ਇਸ ਕਰਕੇ ਪਾਵਰ ਸੈਕਟਰ ਦੇ ਕਿਉਂਕਿ ਕੱਲਾ ਕਿਸਾਨਾਂ ਦਾ ਮੁੱਦਾ ਨਹੀਂ ਹੈ ਇਹ ਜਿਹੜਾ ਸਾਡੇ ਸ਼ਹਿਰਾਂ ਦੇ ਵਿੱਚ ਜਿੰਨੇ ਦੁਕਾਨਦਾਰ ਨੇ ਰੇੜੀ ਫੜੀ ਵਾਲੇ ਨੇ ਚਾਹੇ ਸ਼ਹਿਰੀ ਵੀਰ ਨੇ ਚਾਹੇ ਕਸਬੇ ਵਿਚਣ ਵਾਲੇ ਲੋਕ ਨੇ ਸਾਰੇ ਕੁੱਲ ਮਿਲਾ ਕੇ ਪੂਰੇ ਪੰਜਾਬੀਆਂ ਦਾ ਮਸਲਾ ਬਣਦਾ ਵਾ ਜਿੱਥੇ-ਜਿੱਥੇ ਬਿਜਲੀ ਬੋਰਡ ਪ੍ਰਾਈਵੇਟ ਹੋਇਆ ਹੈਗਾ ਉੱਥੇ ਜਿਹੜੇ ਖਪਤਕਾਰ ਆ ਉਹ ਬਿਜਲੀ ਦਾ ਬਿੱਲ ਦੇਣ ਦੇ ਯੋਗ ਹੀ ਨਹੀਂ ਹੈਗੇ ਔਰ ਘੱਟੋ-ਘੱਟ ਉੱਚ ਮੁਨਾਫਾ ਲਿਖਿਆ 16% ਤੇ 16% ਤੋਂ ਘੱਟ ਇੱਕ ਜੁੰਟ ਤੁਹਾਨੂੰ ਬਿਜਲੀ ਦਾ ਮਿਲਣਾ ਨਹੀਂ ਹੈਗਾ ਇਸ ਕਰਕੇ ਕਿਸਾਨ ਮਜ਼ਦੂਰ ਸ਼ਿਕਰਸ਼ ਕਮੇਟੀ ਅੱਜ ਪੂਰੇ ਪੰਜਾਬ ਦੇ ਅੰਦਰ ਜਿਵੇਂ ਚਾਰ ਜ਼ਿਲ੍ਹਿਆਂ ਦੇ ਇਹ ਵੱਡੇ ਅਫਸਰ ਨੇ ਚੀਫ ਪਾਵਰ ਕਾਮ ਦੇ ਇਹਨੂੰ ਅਸੀਂ ਮੰਗ ਪੱਤਰ ਦਾਂਗੇ ਅੱਜ ਅਮਰਸਰ ਪੁਲਿਸ ਕਮਿਸ਼ਨਰ ਕਮਿਸ਼ਨਰ ਨੂੰ ਵੀ ਦਾਂਗੇ ਤੇ ਡੀਸੀ ਸਾਹਿਬਾਨ ਨੂੰ ਵੀ ਇਸੇ ਤਰ੍ਹਾਂ ਪੂਰੇ ਪੰਜਾਬ ਦੇ ਅੰਦਰ ਬਿਜਲੀ ਦੇ ਅਧਿਕਾਰੀਆਂ ਅਤੇ ਸਿਵਲ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਰਹੇ ਆਂ ਪੀ ਜਿਹੜਾ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਫੈਸਲਾ ਕੀਤਾ ਵਾ ਸਰਕਾਰ ਨੇ ਉਹ ਵਾਪਸ ਲਿਆ ਜੇਵੇਂ ਉਹ ਦੇਸ਼ ਦੇ ਹਿੱਤ ਵਿੱਚ ਨਹੀਂ ਹੋਗਾ ਔਰ ਇਹਦੇ ਨਾਲ 14 ਜੁਲਾਈ 2025 ਨੂੰ ਇਸ ਦਫ਼ਤਰ ਅੱਗੇ ਹਜ਼ਾਰਾਂ ਕਿਸਾਨਾਂ ਮਜ਼ਦੂਰਾਂ ਦਾ ਇਕੱਠ ਕਰਾਂਗੇ ਪੂਰੇ ਪੰਜਾਬ ਅੰਦਰ ਲੱਖਾਂ ਦੇ ਇਕੱਠ ਕਰਾਂਗੇ ਔਰ ਅਸੀਂ ਇਹਦੇ ਵਿੱਚ ਅਪੀਲ ਕਰਦੇ ਹਾਂ ਸਾਰਿਆਂ ਲੋਕਾਂ ਨੂੰ ਕਿ ਕਿਸਾਨਾਂ ਦਾ ਮੁੱਦਾ ਨਹੀਂ ਹੈਗਾ ਚਾਹੇ ਮਲਾਜ਼ਮ ਹੋਣ ਚਾਹੇ ਵਿਦਿਆਰਥੀ ਹੋਣ ਚਾਹੇ ਸ਼ਹਿਰੀ ਹੋਣ ਉਹਨਾਂ ਨੂੰ ਆਪਣਾ ਪੰਜਾਬ ਰਾਜ ਬਿਜਲੀ ਬੋਰਡ ਬਚਾਉਣ ਲਈ ਆਹ ਜਿਹੜੀ ਜ਼ਮੀਨ ਤੇ ਅਸੀਂ ਬੈਠੇ ਆ ਜਿੱਦਣ ਇਹ ਜ਼ਮੀਨ ਨੰਬਰ 7 ਦੀ ਕਟੌਤੀ ਹੋਵੇ ਵੀ ਕਿਸਾਨਾਂ ਮਜ਼ਦੂਰਾਂ ਦੀ ਆ ਜਾਂ ਆਮ ਗ੍ਰਿਡ ਜਿਹੜੇ ਪਿੰਡਾਂ 'ਚ ਬਣੇ ਨੇ ਉਹ ਸਾਰੀਆਂ ਪੰਚਾਇਤਾਂ ਨੇ ਮਤੇ ਪਾਸ ਕੇ ਦਿੱਤੇ ਹੋਗੇ ਨੇ ਆਹ ਜਿਹੜੀ ਆ ਨਾ ਪਬਲਿਕ ਪ੍ਰਾਪਰਟੀ ਆ ਇਹ 'ਚ ਅਸੀਂ ਤੁਸੀਂ ਸਾਰੇ ਆਉਂਦੇ ਹੋ ਔਰ ਜਿਹੜੀ ਪਬਲਿਕ ਦੀ ਪ੍ਰਾਪਰਟੀ ਆ ਜਿਹੜੀ ਜਨਤਕ ਇਹਨੂੰ ਕਹਿੰਦੇ ਜਨਤਕ ਅਦਾਰੇ ਇਹ ਕਿਸੇ ਵੀ ਮੋਦੀ ਸਰਕਾਰ ਨੂੰ ਜੇ ਮੋਦੀ ਜੀ ਹੁਣ ਆਦੀ ਕੋਈ ਨਿੱਜੀ ਜਾਇਦਾਦ ਆ ਵੇਚ ਦੇਣ ਜਿਹੜੀ ਮਰੀ ਪ੍ਰਾਈਵੇਟ ਕੰਪਨੀ ਵੇਚ ਦੇਣ ਭਗਵੰਤ ਮਾਨ ਦੀ ਜੇ ਕੋਈ ਨਿੱਜੀ ਜਾਇਦਾਦ ਹੈ ਉਹ ਵੇਚ ਦੇਣ ਜਿਹੜੇ ਜਨਤਕ ਅਦਾਰੇ ਆ ਜਿਹਦੇ ਵਿੱਚ ਪਬਲਿਕ ਨੇ ਇੰਟਰਸਟ ਹੈ ਪਬਲਿਕ ਨੇ ਜਿਹੜੇ ਬਿੱਲ ਦਿੱਤੇ ਆ ਪਾਵਰ ਕੌਰ ਨੂੰ ਉਹਦੇ ਤੇ ਇਹ ਅਰਬਾਂ ਖਰਬਾਂ ਦਾ ਜਿਹੜਾ ਬਾ ਅਦਾਰਾ ਬਣਿਆ ਹੋਇਆ ਤੋਂ ਅਸੀਂ ਕਹਿੰਨੇ ਵੀ ਕਿਸੇ ਸਰਕਾਰ ਨੂੰ ਪੰਜਾਬੀਆਂ ਨੂੰ ਜਾਂ ਦੇਸ਼ ਵਾਸੀਆਂ ਨੂੰ ਪੁੱਛਿਆ ਤੋਂ ਬਗੈਰ ਇਹ ਅਦਾਰਾ ਵੇਚਣ ਦਾ ਅਧਿਕਾਰ ਨਹੀਂ ਹੈਗਾ ਤੋ ਅਸੀਂ ਵੀ ਸਮਝਦੇ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਆਂ ਕੋਈ ਕੱਲੀ ਕਾਰੀ ਕਿਸੇ ਜਥੇਬੰਦੀ ਦੀ ਵਸਤ ਦੀ ਗੱਲ ਨਹੀਂ ਵੀ ਐਡਾ ਵੱਡਾ ਮਸਲਾ ਉੱਤੇ ਲੜ ਲਵੇ ਤੋ ਅਸੀਂ ਕੋਸ਼ਿਸ਼ ਕਰਾਂਗੇ ਪੰਜਾਬ ਅੰਦਰ ਸਾਰੀਆਂ ਜਥੇਬੰਦੀਆਂ ਇਸ ਮੁੱਦੇ ਤੇ ਆ ਕੇ ਸਹਿਯੋਗ ਕਰਨ ਅਰ ਪਾਵਰ ਸੈਕਟਰ ਨੂੰ ਬਚਾਉਣ ਵਾਸਤੇ ਜਿਹੜਾ ਆਮ ਪਬਲਿਕ ਨਾਲ ਜੁੜਿਆ ਹੋਇਆ ਵੱਡੇ ਸ਼ਗਰਸ਼ਾਂ ਦੀ ਅਸੀਂ ਤਿਆਰੀ ਕਰੀਏ ਅਰ 14 ਜੁਲਾਈ 2025 ਨੂੰ ਆਮ ਜਨਤਾ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਸ਼ਹਿਰੀਆਂ ਨੂੰ ਅਪੀਲ ਕਰਦੇ ਹੋਏ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਆ ਪੂਰੇ ਪੰਜਾਬ ਅੰਦਰ ਇੱਥੇ ਚੀਫ ਪਾਵਰ ਕਾਮ ਦੇ ਪਹੁੰਚਣ ਦੀ ਕਿਰਪਾਲਤਾ ਜਿਹੜੀ ਆ ਉਹ ਕੀਤੀ ਜਾਵੇ